ਅੱਜ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਨੱਲ ਦਾ ਜਗਰਾਤਾ। ਦੇਖ ਸਕਦੇ ਹੋ ਤੁਸੀਂ, ਡੈਕੋਰੇਸ਼ਨ ਪੂਰੀ ਆ ਮਗਰ। ਤੇ ਅੱਗੇ ਹੁਣ ਆਪਾਂ ਚੱਲ ਜਾਣਾ ਵਾ ਰੋਡ ਤੇ, ਤਾਂ ਹੁਣ ਤੁਹਾਨੂੰ ਪੂਰਾ ਦਿਖਾਵਾਂਗੇ ਮਾਹੌਲ ਕਿੱਦਾਂ ਜਗਰਾਤੇ ਦਾ ਬਣਦਾ ਵਾ, ਕਿਹੜੇ ਸਿੰਗਰ ਆਉਣਗੇ। ਸਹੀ ਹੈ ਜੀ। ਜੇ ਸਿੰਗਰਾਂ ਤਾਈਂ ਅਸੀਂ ਰਹੇ ਤਾਂ ਵਿਖਾਵਾਂਗੇ। ਸਹੀ ਹੈ ਜੀ। ਉੱਦਾਂ ਹੁਣ ਅਸੀਂ ਦਰਸ਼ਨ ਕਰਕੇ ਮੁੜ ਆਉਣਾ ਵਾ। ਦੇਖ ਸਕਦੇ ਆ ਜੀ ਰੌਣਕਾਂ ਤੁਸੀਂ ਜਗਰਾਤੇ ਦੀਆਂ, ਲੜੀਆਂ ਲੱਗ ਗਈਆਂ ਵਾ ਰੋਡ ਤੇ। ਤੇ ਆਪਾਂ ਬਸ ਥੋੜ੍ਹੀ ਉਹ ਜਿੱਥੇ ਤਾਈਂ ਹੈਗਾ ਨਾ ਆਪਣਾ ਲਾਸਟ ਤੁਹਾਨੂੰ ਦਿਖਾਉਂਦੇ ਆ, ਉਹ ਉੱਥੇ ਤਾਈਂ ਜਾ ਕੇ ਫਿਰ ਮੋੜ ਮੁੜ ਕੇ ਤਾਂ ਆਪਾਂ ਆ ਜਾਣਾ ਵਾ ਡੇਰੇ। ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਡਰੋਨ ਵੀ ਉੱਤੇ ਲਾਇਆ ਹੈ ਭਾਈ, ਆਂਦਾ ਹੀ ਡਰੋਨ। ਡਰੋਨ ਨਾਲ ਪੂਰੀ ਸ਼ੂਟਿੰਗ ਚੱਲਣ ਡਈ ਅੱਜ। ਸਹੀ ਹੈ ਜੀ। ਕਿੱਦਾਂ ਭਰਾ?
ਵਾਹ, ਵਧੀਆ ਭਰਾ।
ਚੱਲ ਅੱਗੇ ਤੁਰਦਾ ਨੀਗਾ ਫੇਰ। ਮੱਥਾ ਨਹੀਂ ਟੇਕਣਾ, ਲੰਗਰ ਖਾਣ ਆ ਜਾਂਦਾ ਵਾ। ਆ ਗੋਲਡੀ, ਗੋਲਡੀ ਕਹਿੰਦਾ ਮੈਂ ਲੰਗਰ ਖਾਣ ਆਇਆ ਵਾਂ। ਆਹ ਦੇਖ ਲਓ ਹੁਣ ਰੇਹੜੀਆਂ ਤੇ ਮੇਰੇ ਮਗਰ ਪਿਆ ਹੋਇਆ ਵਾ, ਕਹਿੰਦਾ ਮੈਨੂੰ ਆਹ ਖਵਾ। ਭਾਈ ਮਗਰ ਪਿਆ ਹੋਇਆ ਬੰਦਾ, ਇਹਨੂੰ ਖਵਾ ਦਈਏ ਕੁਲਫੀ ਇੱਕ? ਭਾਈ ਬੋਲਿਆ ਨਹੀਂ। ਚੱਲ ਕਿੰਨੀਆਂ ਖਾਣੀਆਂ ਦੱਸ, ਦੱਸ। ਲਓ ਵੀ ਰੇਹੜੀਆਂ ਤੁਸੀਂ ਦੇਖ ਲਓ ਕਿ ਪੂਰੀ ਚਹਿਲ ਪਹਿਲ ਆ, ਹਜੇ ਤਾਂ ਚੱਲਿਆ ਨੀਗਾ ਕੰਮ। ਉਹ ਨਹੀਂ ਖਵਾਉਣੇ ਗੋਲ ਗੱਪੇ, ਰੁਕ ਜਾ ਗੋਲਡੀ ਹਜੇ।
ਆ ਵੀ ਆਪਣੇ ਪਿੰਡ ਦਾ ਹੀ ਆ।
ਗੋਲਡੀ ਮਗਰ ਪਿਆ ਹੋਇਆ ਵਾ।
ਆ ਵੀ ਆਪਣੇ ਪਿੰਡ ਦਾ ਹੀ ਆ।
ਕਿੱਦਾਂ? ਆ ਇਹਨੂੰ ਗੋਲ ਗੱਪੇ ਖਵਾ, ਕਹਿੰਦਾ ਗੋਲ ਗੱਪੇ ਖਾਣੇ ਆ। ਪਰ ਉਹ ਕਹਿੰਦਾ ਮੇਰੇ ਕੋਲ ਬਰਗਰ ਆ, ਤੈਨੂੰ ਗੋਲ ਗੱਪੇ ਕਿੱਥੋਂ ਖਵਾ ਦਾਂ? ਆਹ ਵੇਖ ਲਓ ਮੁੰਡਾ ਚਿੱਬ ਕੱਢੀ ਤੁਰਿਆ ਆਉਂਦਾ, ਵੇਖ ਲਓ। ਸਹੀ ਆ। ਆਹ ਨਿਆਣੇ ਵੀ ਚਿੱਬ ਕੱਢੀ ਤੁਰੇ ਆਉਂਦੇ ਆ। ਥੋੜੇ ਖਾਣੇ ਆ ਬਈ, ਢਿੱਡ ਵੀ ਦੁਖਣਾ। ਵੇਖ ਲਓ, ਵੇਖ ਲਓ ਜੀ, ਇਹ ਵਧੀਆ ਬਣਾਉਂਦਾ। ਲਓ ਜੀ ਆਪਾਂ ਡੇਰੇ ਖਵਾ ਦੇਣਾ, ਖਵਾ ਦੇਣਾ, ਰੋ ਨਾ। ਆਹ ਜੀ ਜਗਰਾਤੇ ਦਾ ਪੰਡਾਲ। ਸਹੀ ਹੈ ਜੀ। ਉਹ ਦੇਖੋ ਜੀ, ਦੇਖ ਸਕਦੇ ਸੰਗਤਾਂ ਮੱਥਾ ਟੇਕ ਰਹੀ ਹੈ। ਹੌਲੀ ਹੌਲੀ ਰਸ਼ ਵੱਧ ਜਾਣਾ ਵਾ। ਸਹੀ ਹੈ ਜੀ।
ਯਾਰ ਅੱਖਾਂ 'ਚ ਕਿੱਦਾਂ ਵੱਜਦੀਆਂ? ਗਲਤ ਆ, ਸਹੀ ਨਹੀਂ ਹੈਗਾ।
ਤੇਰਾ ਲਵਾਉਣਾ ਚਾਹੀਦਾ ਹੀ ਹੈ ਨਾ ਡੀਜੇ।
ਡੀਜੇ ਥੋੜਾ, ਸਾਊਂਡ ਸਿਸਟਮ ਹੈ।
ਸਾਊਂਡ ਸਿਸਟਮ ਉਹ ਵੀ ਆ, ਜੋ ਵੀ ਆ, ਡੀਜੇ ਉਹੀ ਹੁੰਦਾ।
ਹਾਂ, ਸਾਊਂਡ ਸਿਸਟਮ ਉਹ ਹੈ ਹੀ ਨਹੀਂ ਮੇਰੇ ਕੋਲੇ।
ਡੀਜੇ ਦਾ ਫੁੱਲ ਫਾਰਮ ਕੀ ਹੁੰਦਾ?
ਨਹੀਂ, ਸਾਊਂਡ ਸਿਸਟਮ ਹੈ ਨਹੀਂ ਨਾ ਮੇਰੇ ਕੋਲ।
ਉਹ ਡੀਜੇ ਉਹ ਨਹੀਂ ਹੁੰਦਾ, ਡੀਜੇ ਮਤਲਬ ਡੀਜੇ ਹੁੰਦਾ, ਸਾਊਂਡ ਸਿਸਟਮ।
ਨਹੀਂ, ਮੇਰੇ ਕੋਲ ਡੀਜੇ ਬਸ ਦੂਜਾ ਆ, ਡਿਸ਼ੂ ਡਿਸ਼ੂ ਵਾਲਾ ਆ।
ਅੱਛਾ ਅੱਛਾ, ਠੀਕ ਆ, ਠੀਕ ਆ।
ਇਹ ਹੈ ਨਹੀਂ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਲਾਈਟਾਂ ਤਾਂ ਹੈਗੀਆਂ ਨਾ ਤੁਹਾਡੇ ਕੋਲ।
ਲਾਈਟਾਂ ਹੈਗੀਆਂ। ਅੱਖਾਂ 'ਚ ਬਹੁਤ ਵੱਜੀ ਯਾਰ ਲਾ ਕੇ।
ਮੈਂ ਹੁਣ ਬੰਦ ਥੋੜੀ ਕਰਾ ਦੇਣੀ ਤੇਰੇ ਮਗਰ ਲੱਗ ਕੇ। ਬਾਬੇ ਵੀ ਆਏ ਹੋਏ, ਬਾਬੇ ਬਾਹਰੋਂ ਆ ਗਏ ਆ। ਹੈਂ?
ਬਾਬੇ ਆ ਗਏ, ਤਾਂਹੀਓ ਖੜੇ ਆ।
ਹੋਰ ਜੀ, ਹੋਰ ਜੀ, ਕੀ ਹਾਲ ਜੀ?
ਅੱਜ ਵਲੌਗ ਇੱਧਰ ਬਣਾਉਣ ਲੱਗੇ ਹੋਏ ਆ ਹੈਂ।
ਠੀਕ ਹੈ ਜੀ। ਤੂੰ ਵੀ ਆਇਆ ਵਾ?
ਹਾਂ, ਆਉਣਾ ਹੀ ਪੈਣਾ ਸੀ।
ਖਾ ਲਿਆ ਵਾ ਲੰਗਰ?
ਨਹੀਂ ਭਰਾਵਾ,
ਮੇਨ ਮੁੱਦਾ ਪੂਰਾ ਹੋ ਗਿਆ ਵਾ ਹੈ।
ਮੱਥਾ ਟੇਕ ਲਈਏ ਪਹਿਲਾਂ, ਫੇਰ ਚੱਲਾਂਗੇ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਆ ਜੀ? ਠੀਕ ਆ ਜੀ। ਕਦੋਂ ਆਈਆਂ ਸਰਕਾਰਾਂ ਜੀ? ਲੋ ਜੀ, ਦੇਖ ਸਕਦੇ ਤੁਸੀਂ ਜਗਰਾਤੇ ਦਾ ਮਾਹੌਲ ਚੱਲ। ਬਾਬਾ ਜੀ ਨੇ ਪੂਰੀ ਮਿਹਨਤ ਕੀਤੀ ਹੈ, ਬਾਬਾ ਬਲਵੰਤ ਰਾਜ ਜੀ। ਬਾਬਾ ਜੀ ਹਰ ਸਾਲ ਬਹੁਤ ਵਧੀਆ ਇੰਤਜ਼ਾਮ ਕਰਦੇ ਆ, ਬਹੁਤ ਵਧੀਆ ਮੈਨੇਜ ਕਰਦੇ ਜਗਰਾਤੇ ਨੂੰ, ਤੁਸੀਂ ਦੇਖ ਸਕਦੇ ਆ ਜੀ। ਬਾਬਿਆਂ ਦੇ ਵੀ ਦਰਸ਼ਨ ਕਰਦੇ ਆ, ਫਿਰ ਤੁਹਾਨੂੰ ਕਰਾਉਂਦੇ ਨਾਲ ਬਾਬਿਆਂ ਦੇ ਦਰਸ਼ਨ। ਠੀਕ ਹੈ ਜੀ। ਲਓ ਜੀ। ਭਾਜੀ ਕੀ ਹਾਲ ਆ? ਠੀਕ ਹੈ ਜੀ, ਸੈੱਟ ਆ। ਬਾਬਾ ਜੀ ਦੇ ਰਹੇ ਆ ਆਸ਼ੀਰਵਾਦ ਜੀ ਸਾਰਿਆਂ ਨੂੰ, ਸੰਗਤਾਂ ਨੂੰ। ਠੀਕ ਹੈ ਜੀ। ਆਇਆ ਗੋਲਡੀ, ਮੱਥਾ ਟੇਕ ਲਈਏ ਨਾਲੇ। ਦੁਬਾਰਾ ਟੇਕ ਲੂੰਗਾ, ਕੀ ਗੱਲ ਆ, ਕੀ ਹੋ ਚੱਲਿਆ ਵਾ? ਦੇਖੀ ਭਰਾ ਮੇਰਾ, ਬਹੁਤ ਮਾਨਤਾ ਜੀ ਬਾਬਾ ਅਮਰਨਾਥ ਦੀ ਜਗ੍ਹਾ ਦੀ ਜੀ, ਇੱਥੇ ਪਿੰਡ ਨੱਲ ਦੇਖ ਸਕਦੇ ਤੁਸੀਂ। ਸੰਗਤਾਂ ਆ ਗਈਆਂ ਮੱਥਾ ਟੇਕਣ। ਹੋਰ ਪਾ ਦਈਏ। ਜੀ ਵਧਾਈਆਂ ਹੋ ਗਈਆਂ, ਦੇ ਵਧਾਈਆਂ ਭਾਈ ਨੂੰ। ਇਹ ਕਹਿੰਦਾ ਵਧਾਈਆਂ ਉਦੋਂ ਦੇਣੀਆਂ ਜੇ ਲੱਡੂਆਂ ਦਾ ਡੱਬਾ ਦਊਗਾ। ਤੇਰਾ ਖਾਣ ਵਾਲੇ ਧਿਆਨ ਹੀ ਆ ਭਰਾਵਾ। ਅੱਗੇ ਭਰਾਵਾ ਰੇਹੜੀ ਤੋਂ ਖਾ ਕੇ ਤੈਨੂੰ ਕਹਿੰਦਾ ਪੈਸੇ ਨਹੀਂ।
ਕਹਿੰਦਾ ਮੈਂ ਸਰਪੰਚ ਬਣਨਾ ਆਉਣ ਵਾਲੇ ਸਮੇਂ 'ਚ।
ਇਹ 'ਚ ਕਿਹੜੀ ਗੱਲ ਆ?
ਬਣ
ਹਰੇਕ ਨੂੰ ਫੀਲਿੰਗ ਲੈਣੀ ਚਾਹੀਦੀ ਹੈ ਸਰਪੰਚ।
ਫੀਲਿੰਗ ਲੈਣੀ ਚਾਹੀਦੀ ਆ।
ਹੁਣ ਸਾਰੇ ਸਰਪੰਚ ਸਾਰੇ ਮੈਂਬਰ ਆਪਣੇ ਆ। ਹਾਂ, ਜੋਗਾ ਸਾਹਿਬ ਨੇ 6-7 ਬਣਾਤਾ ਸੀ, ਆਪਾਂ ਬਣ ਗਏ ਤਾਂ ਆਪਾਂ 10-12 ਬਣਾਉਣੇ ਆ।
ਨਹੀਂ ਨਹੀਂ ਉਸਤਾਦ ਬਹੁਤ ਵਧੀਆ, ਮੈਂਬਰ ਵਾਲਾ ਕੰਮ ਵਧੀਆ ਵਾ। ਰੌਣਕ ਲੱਗ ਗਈ ਹੈ ਪਿੰਡ ਨੱਲ ਚ ਵੇ।
ਹੁਣ ਇੰਨਾ ਕੁ ਤਾਂ ਆਪਣਾ ਰੀਲੀਆਂ ਤੇ ਰਾਜ ਬਣਦਾ।
ਗੋਲਡੀ ਕੀ ਖਾਊਂਗਾ, ਸ਼ਕਰਕੰਦੀ ਕਿ ਕੀ?
ਜੋ ਮਰਜ਼ੀ ਖਵਾ ਲਓ।
ਹੈਂ, ਛਿੱਤਰਾਂ ਵਾਲਾ ਕੰਮ ਨਾ ਕਰਾ ਦੀ।
ਤੂੰ ਸਾਲਿਆ ਵੱਲੋਂ।
ਉਸਦਾ ਨਾਮ ਪਿਆਲਾ, ਉਸਦਾ ਨਾਮ ਪਿਆਲਾ। ਝੂਟਾ ਮਸਤੀ ਵਾਲਾ ਲੀਤਾ ਵਿੱਚ ਰਚਦੀ ਰਚਦੀ ਨੇ, ਅੱਜ ਰਚਦੀ ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ, ਓ ਮੈਂ ਤਾਂ ਅੱਜ ਕਮਲੀ ਹੋ ਜਾਣਾ ਅੜੀਓ। ਨੀ ਅੜੀਓ ਨੱਚਦੀ ਨੱਚਦੀ ਨੇ, ਆਨੂੰ ਨੱਚਦੀ ਨੱਚਦੀ, ਮੈਂ ਤਾਂ ਅੱਜ ਕਮਲੀ ਹੋ ਜਾਣਾ ਅੜੀਓ, ਓ ਮੈਂ ਤਾਂ ਅੱਜ ਕਮਲੀ ਹੋ ਜਾਣਾ ਅੜੀਓ, ਨੱਚਦੀ ਨੇ ਓ। ਅੰਮ੍ਰਿਤ ਵੇਲੇ ਰੋਜ਼ ਵਾਂਗ ਮੈਂ ਮਾਂ ਦੀ ਚੌਂਕੀ ਭਰਦੀ ਸੀ, ਉਹ ਜੋਤ ਜਗਾ ਕੇ ਧੂਪ ਦਿਖਾ ਕੇ ਜੈ ਮਾਂ ਜੈ ਮਾਂ ਕਰਦੀ ਸੀ।
ਉਹ ਚਾਟੀ ਚੋਂ ਮਧਾਣੀ ਲੈ ਗਿਆ, ਉਹ ਚਾਟੀ ਚੋਂ ਮਧਾਣੀ ਲੈ ਗਿਆ।
ਮੈਂ ਦੁੱਧ ਕਿਸ ਦੇ ਨਾਲ ਰਿੜਕਾਂ,
ਨੀ ਮੈਂ ਦੁੱਧ ਕਿਹਦੇ ਨਾਲ ਰਿੜਕਾਂ,
ਚਾਟੀ ਚੋਂ ਮਧਾਣੀ ਲੈ ਗਿਆ,
ਉਹ ਚਾਟੀ ਚੋਂ ਮਧਾਣੀ ਲੈ ਗਿਆ।
ਆਇਓ ਰੇ ਆਇਓ ਰੇ ਘਨਸ਼ਾਮ ਨਾਥ ਮੋਰੇ ਆਇਓ ਰੇ,
ਆਇਓ ਰੇ ਘਨਸ਼ਾਮ ਨਾਥ
ਮੋਰੇ ਆਇਓ ਰੇ। ਕੀ ਬਾਤ। ਤੁਸੀਂ ਬਹਿ ਜਾਓ।
ਤੇ
ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਦੀਵੇ ਜਗਦੇ ਰਹਿਣਗੇ। ਗੁਰੂ ਅਮਰਨਾਥ, ਗੁਰੂ ਅਮਰਨਾਥ, ਗੁਰੂ ਅਮਰਨਾਥ, ਗੁਰੂ ਅਮਰਨਾਥ ਦੇ ਦਰ ਤੇ ਦੀਵੇ
ਜਗਦੇ ਰਹਿਣਗੇ।
ਗੁਰੂ ਅਮਰਨਾਥ ਦੇ ਦਰ ਤੇ ਦੀਵੇ
ਜਗਦੇ ਰਹਿਣਗੇ।
ਭੈਣਾਂ ਤਾੜੀ ਮਾਰੀਆਂ ਤੁਸੀਂ, ਤੁਹਾਨੂੰ ਕਿਸੇ ਨੇ ਡਾਕਟਰ ਨੇ ਮਨਾ ਨਹੀਂ ਕੀਤਾ, ਤੁਸੀਂ ਤੰਦਰੁਸਤ ਹੋ, ਮਾਲਕ ਤੁਹਾਨੂੰ ਤੰਦਰੁਸਤ ਵੀ ਰੱਖੇ। ਸਤਿਕਾਰਯੋਗ ਮਹਾਪੁਰਸ਼ ਸਿੱਧਵਾਂ ਕਲਾਰਾਂ ਤੋਂ ਇੱਕ ਵਾਰੀ ਮਹਾਪੁਰਸ਼ ਆਏ ਨੇ, ਉਹਨਾਂ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ। ਸਤਿਕਾਰਯੋਗ ਬਾਬਾ ਸੇਵਕ ਨਾਥ ਜੀ। ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਤੂੰ ਰੱਖ ਭਰੋਸਾ ਨਾਥਾਂ ਤੇ,
ਰੱਖ ਭਰੋਸਾ ਨਾਥਾਂ ਤੇ,
ਦੀਵੇ ਜਗਦੇ ਰਹਿਣਗੇ। ਗੁਰੂ ਅਮਰਨਾਥ ਦੇ ਦਰ ਤੇ ਹੈ ਮੇਲੇ ਲੱਗਦੇ ਗੁਰੂ ਅਮਰਨਾਥ ਦੇ ਦਰ ਤੇ ਹੈ ਮੇਲੇ
ਰਹਿਣਗੇ। ਲੱਗਦੇ ਰਹਿਣਗੇ।
ਗੁਰੂ ਅਮਰਨਾਥ ਦੇ ਦਰ ਤੇ ਹੈ ਮੇਲੇ ਲੱਗਦੇ ਰਹਿਣਗੇ।
ਕਰਦਾ ਸਾਰੀ ਸੰਗਤ ਦਾ ਜੋ ਦਾਤਾ ਸਰਕਾਰ ਦੇ ਨਾਲ ਪਿਆਰ ਤੇ ਸਤਿਕਾਰ ਕਰਦੇ ਹੋ। ਔਰ ਕਮਲ ਢਿੱਲੋਂ ਸਾਹਿਬ, ਦਾਤੀ ਮਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਦਾਤੀ ਮਾਂ ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰੇ ਦਾਤੀ ਮਾਂ। ਔਰ ਜਿਹੜੇ ਮੈਂ ਤਾਂ ਆਪ ਬਹੁਤ ਕਾਹਲਾ ਭਾਜੀ। ਔਰ ਜਿਹੜੇ ਸਾਡੇ ਵੀਰ ਅੱਜ ਇਸ ਜਾਗਰਣ ਦੇ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਨੂੰ YouTube ਤੋਂ ਕਮਲ ਢਿੱਲੋਂ ਲਾਈਵ ਟੀਵੀ ਭਰੋ ਔਰ ਅੱਜ ਦੇ ਇਸ ਜਾਗਰਣ ਦਾ ਲਿੰਕ ਉਹਨਾਂ ਨੂੰ ਜ਼ਰੂਰ ਸੈਂਡ ਕਰ ਦਿਓ ਸਾਰੇ।
ਲਓ ਜੀ, ਕੰਮ ਹੋ ਗਿਆ ਸਾਡਾ ਫਿਨਿਸ਼, ਅਸੀਂ ਚੱਲੇ ਆਂ ਘਰਾਂ ਨੂੰ। ਆਪਾਂ ਹੁਣ ਜਾ ਰਹੇ ਆਂ ਘਰਾਂ ਨੂੰ, ਸਹੀ ਹੈ ਜੀ। ਗੋਲਡੀ ਚੱਲੀਏ?
ਨਹੀਂ, ਸ਼ਕਰਕੰਦੀ ਨਹੀਂ ਖਵਾਈ।
ਸ਼ਕਰਕੰਦੀ ਮਾਮਾ ਛੇ ਪਲੇਟਾਂ ਖਾ ਗਏ ਸ਼ਕਰਕੰਦੀ ਦਾ। ਉਹ ਭਾਈ ਕਹਿੰਦਾ ਰਹਿਣ ਦੋ ਯਾਰ, ਮੈਂ ਹੋਰ ਗਾਹਕ ਵੀ ਆ ਲੈਣ ਦੋ। ਸਹੀ ਆ ਜੀ, ਸਹੀ ਆ। ਆਹਾ ਹਾ, ਇਹ ਸਾਲ 'ਚ ਰੌਣਕ ਇੱਕ ਵਾਰੀ ਲੱਗਦੀ ਹੈ ਬਾਬੇ ਦੀ ਕਿਰਪਾ ਨਾਲ, ਹਨਾ। ਚਲੋ ਵਧੀਆ, ਦੂਰੋਂ ਦੁਰੇਡਿਓਂ ਲੋਕੀ ਆਉਂਦੇ ਆ ਦਰਸ਼ਨ ਕਰਨ। ਤੇ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫੇਰ ਮਿਹਨਤ ਵਾਲੇ ਵਲੌਗ 'ਚ।